ਅੱਜ ਗੱਲ ਕਰਦੇ ਹਾਂ ਲੋਕ ਸਭਾ ਸੀਟ ਤੇ ਸ਼ਾਹੀ ਸ਼ਹਿਰ ਪਟਿਆਲਾ ਦੀ। ਇਸ ਵਾਰ ਪਟਿਆਲਾ 'ਚ ਵੀ ਮੁਕਾਬਲਾ ਚੌਕੋਣਾ ਹੁੰਦਾ ਨਜ਼ਰ ਆ ਰਿਹਾ। ਇੱਕ ਪਾਸੇ ਰਾਜਸ਼ਾਹੀ ਪਰਿਵਾਰ ਤੇ ਦੂਜੇ ਪਾਸੇ ਮੌਜੂਦਾ ਮੰਤਰੀ ਤੇ ਸਾਬਕਾ ਵਿਧਾਇਕ ਤੇ ਸਾਬਕਾ ਮੈਂਬਰ ਪਾਰਲੀਮੈਂਟ। ਸ਼ੁਰੂਆਤ ਰਾਜਸ਼ਾਹੀ ਪਰਿਵਾਰ ਤੋਂ ਕਰਦੇ ਹਾਂ। ਦਰਅਸਲ ਭਾਜਪਾ ਵੱਲੋਂ ਇਸ ਵਾਰ ਕਾਂਗਰਸ ਤੋਂ ਬਾਗੀ ਹੋਏ ਮੌਜੂਦਾ ਮੈਂਬਰ ਪਾਰਲੀਮੈਂਟ ਤੇ ਸਾਬਕਾ ਮੰਤਰੀ ਮਹਾਰਾਣੀ ਪਰਨੀਤ ਕੌਰ ਨੂੰ ਚੋਣ ਅਖਾੜੇ ਦੇ ਵਿੱਚ ਉਤਾਰਿਆ। ਦਰਅਸਲ ਭਾਜਪਾ ਦੀ ਸਥਿਤੀ ਪੰਜਾਬ 'ਚ ਕਿਤੇ ਨਾ ਕਿਤੇ ਡਾਵਾਂਡੋਲ ਜ਼ਰੂਰ ਹੈ, ਪਰ ਮਹਾਰਾਣੀ ਦੀ ਛਵੀ ਭਾਜਪਾ ਦੀ ਜੜ੍ਹਾਂ ਨੂੰ ਮੁੜ ਹਰਾ ਕਰਨ ਦੇ ਵਿੱਚ ਕਾਮਯਾਬ ਹੋ ਸਕਦੀ ਹੈ ਤੇ ਜੇਕਰ ਪਟਿਆਲਾ ਦੇ ਲੋਕਾਂ ਵੱਲੋਂ ਮਹਾਰਾਣੀ ਤੇ ਮੁੜ ਭਰੋਸਾ ਕੀਤਾ ਗਿਆ ਤਾਂ ਭਾਜਪਾ ਇਸ ਸੀਟ ਤੇ ਜਿੱਤ ਹਾਸਲ ਕਰ ਸਕਦੀ ਹੈ। ਅੱਗੇ ਗੱਲ ਕਰਦੇ ਹਾਂ ਕਾਂਗਰਸ ਦੀ। ਕਾਂਗਰਸ ਵੱਲੋਂ ਇਸ ਸੀਟ ਤੇ ਸਾਬਕਾ ਮੈਂਬਰ ਪਾਰਲੀਮੈਂਟ ਤੇ ਰਾਜਸ਼ਾਹੀ ਪਰਿਵਾਰ ਦੀ ਪਿੱਠ ਲਾਉਣ ਵਾਲੇ ਡਾਕਟਰ ਧਰਮਵੀਰ ਗਾਂਧੀ ਤੇ ਭਰੋਸਾ ਜਤਾਇਆ। ਦਰਅਸਲ ਇਸ ਸੀਟ ਤੇ ਡਾਕਟਰ ਧਰਮਵੀਰ ਗਾਂਧੀ ਦਾ ਰਸੂਖ ਵੀ ਵੱਡਾ ਮੰਨਿਆ ਜਾਂਦਾ ਤੇ ਉਹਨਾਂ ਦੇ ਬੀਤੇ ਦੌਰ ਤੇ ਸਰਵੇ ਕਰਵਾਉਣ ਤੋਂ ਬਾਅਦ ਕਾਂਗਰਸ ਨੇ ਨਵੀਂ ਰਣਨੀਤੀ ਤਹਿਤ ਡਾਕਟਰ ਗਾਂਧੀ ਨੂੰ ਚੋਣ ਅਖਾੜੇ ਦੇ ਵਿੱਚ ਉਤਾਰਿਆ। ਹੁਣ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੀ, ਜਿਨ੍ਹਾਂ ਵੱਲੋਂ ਮੌਜੂਦਾ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਤੇ ਦਾਅ ਖੇਡਿਆ ਗਿਆ ਤੇ ਉਹਨਾਂ ਨੂੰ ਮੁੜ ਤੋਂ ਉਮੀਦਵਾਰ ਬਣਾ ਆਪ ਦੀ ਝੰਡੀ ਹਰੀ ਕਰਨ ਲਈ ਤਿਆਰੀ ਖਿੱਚੀ ਗਈ ਹੈ। ਦਰਅਸਲ ਬਲਵੀਰ ਸਿੰਘ ਦਾ ਰਸੂਖ ਪਟਿਆਲਾ 'ਚ ਕਾਫੀ ਵੱਡਾ ਨਜ਼ਰ ਆ ਰਿਹਾ। ਇੱਕ ਪਾਸੇ ਉਹਨਾਂ ਦੇ ਪੁਰਾਣੇ ਲੋਕ ਪੱਖੀ ਕੰਮ ਤੇ ਦੂਜੇ ਪਾਸੇ ਮੰਤਰੀ ਬਣਨ ਤੋਂ ਬਾਅਦ ਲੋਕਾਂ ਨਾਲ ਕਾਇਮ ਕੀਤਾ ਰਾਬਤਾ ਆਪ ਲਈ ਰਾਹਤ ਵਾਲੀ ਖਬਰ ਜ਼ਰੂਰ ਹੈ। ਹੁਣ ਗੱਲ ਕਰਦੇ ਹਾਂ ਸੌ ਸਾਲਾ ਪੁਰਾਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ, ਜਿਨ੍ਹਾਂ ਵੱਲੋਂ ਸਾਬਕਾ ਵਿਧਾਇਕ ਐਨ ਕੇ ਸ਼ਰਮਾ ਨੂੰ ਚੋਣ ਅਖਾੜੇ ਦੇ ਵਿੱਚ ਉਤਾਰ ਮੁਕਾਬਲੇ ਨੂੰ ਚੌਕੋਣਾ ਬਣਾ ਦਿੱਤਾ। ਜ਼ਿਕਰੇ ਖਾਸ ਹੈ ਕਿ ਪਟਿਆਲਾ ਸੀਟ ਤੇ ਸ਼੍ਰੋਮਣੀ ਅਕਾਲੀ ਦਲ ਦਾ ਕੱਦ ਖੈਰ ਇੰਨਾ ਵੱਡਾ ਨਹੀਂ ਰਿਹਾ, ਪਰ ਟੱਕਰ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੋਈ ਹੈ ਤੇ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਭਰੋਸਾ ਸਾਬਕਾ ਵਿਧਾਇਕ ਐਨ ਕੇ ਸ਼ਰਮਾ ਤੇ ਕੀਤਾ ਗਿਆ ਤੇ ਉਹ ਕਿੰਨਾ ਕੁ ਖਰਾ ਉਤਰਦੇ ਨੇ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਫ਼ ਹੋ ਜਾਵੇਗਾ। ਖੈਰ ਪਟਿਆਲਾ ਸੀਟ ਇੱਕ ਸ਼ਾਹੀ ਸੀਟ ਹੈ ਤੇ ਜਿਸ ਤੇ ਲੰਮਾ ਸਮਾਂ ਸ਼ਾਹੀ ਰਾਜ ਘਰਾਣੇ ਦਾ ਕਬਜ਼ਾ ਰਿਹਾ ਤੇ ਮਹਾਰਾਣੀ ਪਰਨੀਤ ਕੌਰ ਇਸ ਸੀਟ ਨੂੰ ਫਤਿਹ ਕਰ ਕੇਂਦਰ 'ਚ ਮੰਤਰੀ ਵੀ ਰਹੇ ਨੇ ਤੇ ਇਸ ਵਾਰ ਇਸ ਸੀਟ ਤੇ ਕੌਣ ਫਤਿਹ ਹਾਸਲ ਕਰੇਗਾ, ਉਹ ਚਾਰ ਜੂਨ ਨੂੰ ਸਾਫ਼ ਹੋ ਜਾਵੇਗਾ ਤੇ ਲੋਕਾਂ ਦਾ ਪਸੰਦੀਦਾ ਲੀਡਰ ਕੌਣ ਹੋਵੇਗਾ, ਇਹ ਵੀ ਅਜੇ ਸਮੇਂ ਦੇ ਗਰਭ ਦੀ ਗੱਲ ਹੈ।